punjab ਅਤੇ ਦੇਸ਼ ਦੁਨੀਆ ਦੀਆਂ ਹੋਰ ਖਬਰਾਂ ਪੰਜਾਬੀ ਵਿੱਚ ਪੜ੍ਹਨ ਲਈ ਕਲਿੱਕ ਕਰੋ W W W dot A B P Sanjha dot in ਤੇ।
ਝੋਨੇ ਦੀ ਬਿਜਾਈ ਸਮੇਂ ਕਿਸਾਨਾਂ ਨੂੰ ਮਜ਼ਦੂਰਾਂ ਦੀ ਘਾਟ ਹਮੇਸ਼ਾ ਰੜਕਦੀ ਹੈ। ਇੰਨਾ ਹੀ ਨਹੀਂ, ਮਜ਼ਦੂਰਾਂ ਨਾਲ ਝੋਨੇ ਦੀ ਲਵਾਈ ਕਿਸਾਨਾਂ ਨੂੰ ਮਹਿੰਗੀ ਪੈਂਦੀ ਹੈ ਤੇ ਸਮਾਂ ਵੀ ਵਧੇਰੇ ਲੱਗਦਾ ਹੈ। ਪਰ ਹੁਣ ਕਿਸਾਨਾਂ ਦੀਆਂ ਇਹ ਮੁਸ਼ਕਲਾਂ ਹੱਲ ਹੋਣਗੀਆਂ, ਕਿਉਂਕਿ ਹੁਣ ਝੋਨੇ ਦੀ ਬਿਜਾਈ ਤੇ ਲਵਾਈ ਦਾ ਕੰਮ ਵੀ ਮਸ਼ੀਨ ਕਰਨ ਲੱਗੀ ਹੈ। ਇਸ ਮਸ਼ੀਨ ਦਾ ਨਾਮ ਹੈ ਝੋਨੇ ਦੀ ਟਰਾਂਸਪਲਾਂਟਿੰਗ ਮਸ਼ੀਨ। ਆਓ ਜਾਣਦੇ ਹਾਂ ਮਸ਼ੀਨ ਦੇ ਕੀ ਕੁਝ ਫਾਇਦੇ ਨੇ। ਮਸ਼ੀਨ ਨਾਲ ਬਿਜਾਈ ਦਾ ਖਰਚਾ ਚਾਰ ਸੌ ਤੋਂ ਪੰਜ ਸੌ ਰੁਪਏ ਪ੍ਰਤੀ ਏਕੜ ਹੁੰਦਾ ਹੈ ਅਤੇ ਕੰਮ ਸਮੇਂ ਸਿਰ ਨੇਪਰੇ ਚੜ੍ਹ ਜਾਂਦਾ ਹੈ। ਮਸ਼ੀਨ ਨਾਲ ਇੱਕ ਦਿਨ ਵਿੱਚ ਚਾਰ ਤੋਂ ਪੰਜ ਏਕੜ ਦੀ ਨਰਸਰੀ ਬੀਜੀ ਜਾ ਸਕਦੀ ਹੈ। ਕਿਰਾਏ ਤੇ ਕੰਮ ਕਰਨ ਵਾਲੇ ਉਦਮੀ ਕਿਸਾਨ ਇੱਕ ਸੀਜ਼ਨ ਵਿੱਚ ਹੀ ਮਸ਼ੀਨ ਦੀ ਕੀਮਤ ਵਸੂਲ ਸਕਦੇ ਨੇ। ਇਸ ਮਸ਼ੀਨ ਦੀ ਵਰਤੋਂ ਨਾਲ ਬਾਸਮਤੀ ਦੀ ਪਨੀਰੀ ਵੀ ਬੀਜੀ ਜਾ ਸਕਦੀ ਹੈ, ਯਾਨੀ ਕਿ ਮਸ਼ੀਨ ਦੀ ਵਰਤੋਂ ਚਾਲੀ ਤੋਂ ਪੰਤਾਲੀ ਦਿਨ ਕੀਤੀ ਜਾ ਸਕਦੀ ਹੈ। ਲੇਬਰ ਨਾਲ ਜੁੜੀਆਂ ਖੱਜਲ ਖੁਆਰੀਆਂ ਖਤਮ ਹੋ ਜਾਂਦੀਆਂ ਨੇ। ਮਸ਼ੀਨ ਰਾਹੀਂ ਬਿਜਾਈ ਨਾਲ ਬੂਟਿਆਂ ਦੀ ਗਿਣਤੀ ਸਿਫਾਰਿਸ਼ ਮੁਤਾਬਕ ਹੁੰਦੀ ਹੈ, ਜਿਸ ਕਾਰਨ ਦਸ ਤੋਂ ਪੰਦਰਾਂ ਫੀਸਦੀ ਝਾੜ ਵੀ ਵੱਧ ਹੁੰਦਾ ਹੈ। ਇਸ ਨਾਲ ਕਿਸਾਨ ਨੂੰ ਦੋ ਹਜ਼ਾਰ ਤੋਂ ਪੱਚੀ ਸੌ ਰੁਪਏ ਦੀ ਵੱਧ ਆਮਦਨ ਹੁੰਦੀ ਹੈ। ਫਸਲ ਕਤਾਰਾਂ ਵਿੱਚ ਹੋਣ ਕਰਕੇ ਖੇਤ ਵਿੱਚੋਂ ਹਵਾ ਅਤੇ ਰੌਸ਼ਨੀ ਇਕਸਾਰ ਮਿਲਦੀ ਹੈ, ਜਿਸ ਕਰਕੇ ਫਸਲ ਦੀ ਕੁਆਲਿਟੀ ਵਧੀਆ ਹੁੰਦੀ ਹੈ ਅਤੇ ਉੱਲੀ ਰੋਗ ਤੋਂ ਛੁਟਕਾਰਾ ਮਿਲਦਾ ਹੈ। ਫਸਲ ਦੀ ਇਕਸਾਰ ਕਤਾਰਾਂ 'ਚ ਬਿਜਾਈ ਹੋਣ ਕਰਕੇ ਨਾ ਕੇਵਲ ਝਾੜ ਵੱਧ ਆਉਂਦਾ ਹੈ, ਸਗੋਂ ਬੂਟਿਆਂ ਦੇ ਵਧਣ ਲਈ ਪੂਰੀ ਹਵਾ ਮਿਲਦੀ ਹੈ। ਇਸ ਨਾਲ ਸਪਰੇਅ ਤੇ ਖਾਦ ਖਿਲਾਰਨ ਵਿੱਚ ਵੀ ਸੌਖ ਹੁੰਦੀ ਹੈ। ਮਜ਼ਦੂਰ ਰਾਹੀਂ ਹੱਥ ਲੁਆਈ ਸਮੇਂ ਜ਼ਮੀਨ 'ਚ ਪਾਣੀ ਦੀ ਵਧੇਰੇ ਮਾਤਰਾ ਦੀ ਲੋੜ ਹੁੰਦੀ ਹੈ। ਜੇ ਅਜਿਹਾ ਨਹੀਂ ਹੁੰਦਾ ਤਾਂ ਪੌਦਾ ਜ਼ਿਆਦਾ ਡੂੰਘਾਈ ਤੱਕ ਨਹੀਂ ਪਹੁੰਚਦਾ। ਇਸ ਕਰਕੇ ਪੌਦਾ ਗਰਮੀ ਨਾ ਸਹਾਰਦਾ ਸੁੱਕ ਜਾਂਦਾ ਹੈ। ਮਸ਼ੀਨ ਨਾਲ ਲੱਗਣ ਵਾਲੇ ਬੂਟੇ ਦੀ ਡੂੰਘਾਈ ਜ਼ਿਆਦਾ ਹੁੰਦੀ ਹੈ, ਇਸ ਲਈ ਉਸ ਦੀ ਸਫਲਤਾ ਦੀ ਦਰ ਵੀ ਜ਼ਿਆਦਾ ਹੁੰਦੀ ਹੈ। ਇਸ ਮਸ਼ੀਨ ਦੀ ਵਰਤੋਂ ਨੂੰ ਉਤਸ਼ਾਹਿਤ ਕਰਨ ਲਈ ਇਸ ਦੀ ਖਰੀਦ ਵਿੱਚ punjab ਸਰਕਾਰ ਵੱਲੋਂ ਸਬਸਿਡੀ ਵੀ ਦਿੱਤੀ ਜਾਂਦੀ ਹੈ।